ਤੇਰੀ ਭੈਣ ਦੇ, ਕੌਣ ਆ ਗਿਆ ਹੈ?
ਐਂ ਕਰ, ਇੱਥੇ ਲੁਕ ਜਾ, ਮੈਂ ਦੇਖਦੀ ਹਾਂ। ਆਵਾਜ਼ ਨਹੀਂ ਕਰਨੀ।
ਚੱਲ ਠੀਕ ਹੈ, ਮੈਂ ਚੱਲਦਾ, ਕਿਤੇ ਕੋਈ ਆ ਨਾ ਜਾਵੇ।
ਬਸ ਚੱਲ, ਤੂੰ ਮੈਨੂੰ ਇਸ ਤਰ੍ਹਾਂ ਹੀ ਮਿਲਣ ਆ ਜਾ ਕਰ।
ਟੈਨਸ਼ਨ ਨਾ ਲੈ, ਮੈਂ ਰੋਜ਼ ਆਇਆ ਕਰੂੰਗਾ ਤੈਨੂੰ ਮਿਲਣ, ਜਦ ਵੀ ਕਹੇਂਗੀ। ਠੀਕ ਹੈ?
ਬਸ ਤੇਰੇ ਨਾਲ ਹੀ ਮੇਰੀ ਜ਼ਿੰਦਗੀ ਸਵਰਗ ਆ।
ਠੀਕ ਹੈ, ਠੀਕ ਹੈ, ਕੋਈ ਆ ਨਾ ਜਾਵੇ, ਮੈਂ ਚੱਲਦਾ।
ਨਹੀਂ ਆਉਂਦਾ, ਇੰਨੀ ਜਲਦੀ ਕੀ ਆ? ਦੇਖ ਜੱਲ, ਤੇਰੇ ਪਿੱਛੇ ਮੈਂ ਇੱਥੇ ਤੱਕ ਪਹੁੰਚ ਗਈ। ਜੇ ਤੂੰ ਮੇਰਾ ਉਦੋਂ ਸਾਥ ਦਿੱਤਾ ਹੁੰਦਾ ਨਾ, ਮੈਂ ਤੇਰੇ ਘਰੇ ਹੁੰਦੀ।
ਉਹ ਮੈਂ ਕੀ ਕਰਦਾ ਯਾਰ, ਉਦੋਂ ਤਾਂ ਤੇਰੇ ਮਾਂ ਪਿਓ ਵੀ ਨਹੀਂ ਮੰਨੇ ਹੈਗੇ ਹੈਂ। ਆ ਹੁਣ ਵੀ ਮੈਂ ਤੇਰੇ ਕਰਕੇ ਹੀ ਆ ਜਾਂਦਾ ਇੱਥੇ ਤੇਰੇ ਪਿੱਛੇ।
ਮੈਂ ਦੇਖ ਲਿਆ, ਵਿਆਹ ਤਾਂ ਮੈਂ ਜ਼ਰੂਰ ਕਰਾ ਲਿਆ, ਪਰ ਉਹ ਗੱਲ ਨਹੀਂ ਹੈਗੀ ਜੋ ਤੇਰੇ ਨਾਲ ਸੀ ਮੇਰੀ।
ਉਹ ਤਾਂ ਗੱਲ ਠੀਕ ਹੈ, ਹੁਣ ਮੈਂ ਵੀ ਇੱਥੇ ਕਿੰਨਾ ਕੁ ਚਿਰ ਆਉਂਦਾ ਰਹੂੰਗਾ ਤੇਰੇ ਪਿੱਛੇ, ਹੈਂ?
ਤੈਨੂੰ ਤਾਂ ਆਉਣਾ ਹੀ ਪੈਣਾ। ਜੇ ਤੂੰ ਮੈਨੂੰ ਧੋਖਾ ਦਿੱਤਾ ਨਾ, ਤਾਂ ਦੇਖ ਲਈ ਫਿਰ ਆਪਣੇ ਆਪ ਨੂੰ ਸੋਚ ਲਈ।
ਉਹ ਮੈਂ ਕੀ ਕਰਾਂ, ਜੇ ਫਸ ਗਿਆ ਨਾ ਟੰਬਾ ਇਹੋ ਜਿਹਾ ਫਿਰੂ, ਯਾਦ ਰੱਖੇਂਗੀ ਨਾਲੇ ਤੂੰ ਨਾਲੇ ਮੈਂ।
ਪਿਆਰ ਕੀਤਾ, ਐਵੇਂ ਨਹੀਂ ਆਸ਼ਕੀਆਂ ਹੁੰਦੀਆਂ, ਸਾਰਾ ਕੁਝ ਝੱਲਣਾ ਪੈਂਦਾ।
ਚੱਲ ਚੰਗਾ ਯਾਰ, ਤੂੰ ਤਾਂ ਊਂ ਹੀ ਨਾ ਮੈਨੂੰ ਡਰਾਉਣ ਜੇ ਲੱਗ ਜਾਂਦੀ ਹੈ, ਜੇ ਬੁਲਾਇਆ ਫਿਰ ਹੁਣ ਪਿਆਰ ਦੀਆਂ ਗੱਲਾਂ ਵੀ ਕਰ ਲਾ ਤੂੰ।
ਮੈਂ ਡਰਾਉਂਦੀ ਥੋੜ੍ਹੀ ਆ, ਮੈਂ ਤਾਂ ਤੈਨੂੰ ਦੱਸ ਰਹੀ ਹਾਂ ਆਪਣੇ ਦਿਲ ਦੀ ਗੱਲ ਜੋ ਮੇਰੇ ਦਿਲ 'ਚ ਸੀ। ਬਸ ਤੂੰ ਮੈਨੂੰ ਧੋਖਾ ਨਾ ਦੇ ਜੀ, ਮੇਰੇ ਨਾਲ ਹਰ ਵਕਤ ਖੜ੍ਹ।
ਉਹ ਮੈਂ ਖੜਾ ਤਾਂ ਹੀ ਤਾਂ ਤੇਰੇ ਇੱਥੇ ਮਿਲਣਾ ਆ ਤੈਨੂੰ।
ਬਸ ਫਿਰ ਡਰ ਕੇ ਨਾ ਆਇਆ ਕਰ, ਜਦੋਂ ਮੈਂ ਬੁਲਾਉਂਦੀ ਹੁੰਦੀ ਹਾਂ ਉਦੋਂ ਹੀ ਆ ਜਾ ਕਰ।
ਅੱਜ ਜੇ ਘਰ ਵਾਲੇ ਨੂੰ ਪਤਾ ਲੱਗ ਗਿਆ ਫੇਰ?
ਜਿੱਦਣ ਪਤਾ ਲੱਗੂਗਾ ਲੱਗੂਗਾ, ਦੇਖੀ ਜਾਊ। ਜਿੰਨਾ ਚਿਰ ਨਹੀਂ ਲੱਗਦਾ ਓਨਾ ਟਾਈਮ ਤਾਂ ਆ ਸਕਦਾ ਮੇਰੇ ਕੋਲ।
ਪਤਾ ਕੀ ਹੈ ਕਾਜਲ,
ਲੈ, ਜਿੱਦਣ ਪਤਾ ਲੱਗ ਗਿਆ ਨਾ, ਮੈਂ ਤਾਂ ਤੇਰੇ ਨਾਲ ਹੀ ਤੁਰ ਪਊ।
ਭੈਣ ਦੀ ਹੋਰ ਟੰਬੇ ਪਵਾ ਜਾਂਦੇ ਜਾਂਦੇ ਵੀ ਹੋਰ ਵੀ ਰਾਹ 'ਚ ਭੈਣ ਘੇਰ ਲੈਣ ਪਿੰਡ ਵਾਲੇ, ਪਿੰਡ ਚੋਂ ਨਿਕਲਣ ਨਾ ਦੇਣ।
ਪਿੰਡ ਵਾਲਿਆਂ ਦਾ ਕੁਛ ਦੇਣਾ ਗਾ?
ਹਾਂ, ਅਗਲੇ ਕਹਿਣਗੇ ਸਾਡੇ ਪਿੰਡ ਦੀ ਬਹੂ ਨੂੰ ਕੱਢ ਕੇ ਲੈ ਗਿਆ ਫੇਰ।
ਲੈ, ਪਿੰਡ ਵਾਲੇ ਆਪ ਘੱਟ ਹੁੰਦੇ ਨੇਗੇ, ਕੱਢ ਕੇ ਲੈ ਗਿਆ।
ਵਾਹ।
ਮੇਰੀ ਮਰਜ਼ੀ, ਉੱਥੇ ਮੈਂ ਦਊਂਗੀ ਨਾ ਤੇਰਾ ਸਾਥ। ਜੇ ਤੂੰ ਮੇਰਾ ਸਾਥ ਨਹੀਂ ਛੱਡੇਗਾ, ਮੈਂ ਤੇਰਾ ਸਾਥ ਦਊਂਗੀ, ਕਿਉਂਕਿ ਮੈਂ ਤੈਨੂੰ ਪਿਆਰ ਕਰਦੀ ਹਾਂ।
ਚੱਲ ਠੀਕ ਹੈ ਬਾਬਾ, ਪਿਆਰ ਕਰਦੀ ਆ, ਚੱਲ ਠੀਕ ਆ, ਹੁਣ ਕਰੀਏ ਫਿਰ ਪਿਆਰ ਦੀਆਂ ਗੱਲਾਂ ਚਾਰ।
ਤੂੰ ਕਿੱਥੇ ਕਰਦਾ? ਤੂੰ ਤਾਂ ਪਰਾਂ ਨੂੰ ਮੂੰਹ ਕਰਕੇ ਬੈਠ ਜਾਂਦਾ।
ਕੱਪੜੇ ਨਾ ਖਾ ਲਈ ਕਿਤੇ। ਚੱਲ ਠੀਕ ਹੈ, ਆ ਜਾ, ਪਿਆਰ ਦੀਆਂ ਗੱਲਾਂ ਕਰ ਲੈਂਦੇ ਆ।
ਭਾਬੀ।
ਹਾਂ ਜਰਾ।
ਮੈਂ ਤਾਂ ਕਿਹਾ ਸੀ ਪੈਸੇ ਚਾਹੀਦੇ ਸੀ ਮੈਨੂੰ ਕਾਲਜ ਦੀ ਫੀਸ ਵਾਸਤੇ।
ਪੈਸੇ ਕਿੰਨੇ?
5000 ਦੇ ਦੇ ਭਾਬੀ।
ਬਸ?
ਹੋਰ।
ਤੇਰੇ ਲਈ ਤਾਂ 5000 ਤੱਕ ਹੀ ਹੈ, ਤੇਰੇ ਤਾਂ ਮੈਂ ਜਾਨ ਵਾਰ ਦੂੰ।
ਭਾਬੀ, ਆਹ ਕੀ ਕਰ ਰਹੀ ਹੈ ਤੂੰ? ਭਾਬੀ, ਆਹ ਨਾ ਦੇਖੀ, ਐ ਨਾ ਕਰ ਤੂੰ।
ਲੈ ਮੈਂ ਕੀ ਕੀਤਾ, ਤੇਰਾ ਹੱਥ ਹੀ ਫੜਿਆ।
ਭਾਬੀ, ਤੂੰ ਮੇਰੇ ਬਾਈ ਨਾਲ ਵਿਆਹੀ ਹੋਈ ਹੈ।
ਵਿਆਹੀ ਤਾਂ ਹੋਈ ਹੈਗੀ, ਫਿਰ ਕੀ ਹੋ ਗਿਆ ਜੇ ਵਿਆਹੀ ਹੋਈ ਹੈਗੀ? ਉਹ ਕਿਹੜਾ ਮੇਰਾ ਖਿਆਲ ਰੱਖਦਾ, ਮੇਰੇ ਵੱਲ ਤਾਂ ਜੰਮੀ ਧਿਆਨ ਦਿੰਦਾ।
ਭਾਬੀ, ਫਿਰ ਮੈਂ ਕੀ ਕਰ ਸਕਦਾ? ਜਦੋਂ ਤੇਰੇ ਘਰਦਿਆਂ ਨੇ ਰਿਸ਼ਤਾ ਕੀਤਾ ਹੈ, ਤਾਂ ਉਸੇ ਨਾਲ ਕੀਤਾ ਹੈ।
ਤੂੰ ਤਾਂ ਮੇਰਾ ਖਿਆਲ ਰੱਖ ਲਿਆ ਕਰ।
ਨਹੀਂ ਭਾਬੀ, ਤੂੰ ਮੈਨੂੰ ਪੈਸੇ ਦੇ ਦੇ, ਮੈਨੂੰ ਲੋੜ ਨਹੀਂ ਹੈਗੀ, ਐ ਨਾ ਕਰ ਤੂੰ।
ਮੈਂ ਕੋਈ ਨਾ ਪੈਸੇ ਵੀ ਦੇ ਦਿੰਦੀ ਹਾਂ, ਮੇਰੀ ਵੀ ਗੱਲ ਸਮਝ ਲਾ।
ਭਾਬੀ, ਕੀ ਗੱਲ ਸਮਝਾਂ ਤੇਰੀ ਮੈਂ?
ਤੂੰ ਮੇਰਾ ਵੀ ਖਿਆਲ ਰੱਖਿਆ ਕਰਨਾ।
ਭਾਬੀ, ਤੇਰਾ ਖਿਆਲ ਨਾ ਮੇਰਾ ਵੀਰਾ ਰੱਖੂਗਾ, ਉਹਦੇ ਨਾਲ ਤੈਨੂੰ ਵਿਆਹ ਹੈ, ਉਹੀ ਤੇਰਾ ਖਿਆਲ ਰੱਖ ਸਕਦਾ ਹੈ।
ਹਾਏ ਵੇ ਤੈਨੂੰ ਕੌਣ ਸਮਝਾਵੇ, ਮੈਂ ਤੈਨੂੰ ਕੀ ਕਹਿਣਾ ਚਾਹੁੰਦੀ ਆ।
ਭਾਬੀ, ਮੈਨੂੰ ਸਭ ਪਤਾ ਜਿਹੜਾ ਕੁਛ ਤੂੰ ਕਹਿਣਾ ਚਾਹੁੰਦੀ ਹੈ।
ਨਹੀਂ, ਤੂੰ ਸਮਝਦਾ ਨਹੀਂ, ਜੇ ਤੂੰ ਸਮਝਦਾ ਹੁੰਦਾ ਨਾ ਇੰਨਾ ਟਾਈਮ ਨਾ ਲਾਉਂਦਾ।
ਭਾਬੀ, ਤੂੰ ਪਿੱਛੇ ਹੋ ਕੇ ਗੱਲ ਕਰ ਮੇਰੇ ਨਾਲ, ਇਹ ਗੱਲਾਂ ਨਾ ਕਰ।
ਮੈਂ ਤਾਂ ਕੋਈ ਗਲਤ ਗੱਲ ਕੀਤੀ ਨਹੀਂ।
ਫਿਰ ਭਾਬੀ, ਤੂੰ ਜਿਹਦੇ ਨਾਲ ਵਿਆਹੀ ਹੈ ਉਹੀ ਤੇਰਾ ਗੱਲ ਸਮਝੂਗਾ, ਉਹੀ ਤੈਨੂੰ ਉਹ ਕਰੂਗਾ, ਉਹੀ ਤੈਨੂੰ ਚੀਜ਼ ਦਵਾਊਗਾ। ਮੇਰੇ ਨਾਲ ਕੀ ਹੈ? ਮੈਨੂੰ ਪੈਸੇ ਦੇ ਦੇ ਸਿਰਫ, ਮੈਂ ਕਾਲਜ ਦੀ ਫੀਸ ਭਰਨੀ ਹੈ।
ਜੇ ਉਹ ਇੰਨੀਆਂ ਗੱਲਾਂ ਸਮਝਦਾ ਹੁੰਦਾ ਮੈਂ ਤੈਨੂੰ ਕਾਹਨੂੰ ਕਹਿੰਦੀ।
ਇਹ ਭਾਬੀ ਤਾਂ ਪਹਿਲਾਂ ਦੇਖਣਾ ਸੀ ਵਿਆਹ ਕਰਾਉਣ ਤੋਂ ਪਹਿਲਾਂ ਉਹਦੇ ਨਾਲ।
ਮੈਨੂੰ ਕੀ ਪਤਾ ਸੀ ਵੀ ਉਹ ਇਹੋ ਜਿਹਾ ਹੋਊਗਾ, ਮੈਨੂੰ ਕਿਹੜਾ ਟਾਈਮ ਦਿੰਦਾ ਗਾ।
ਭਾਬੀ, ਫਿਰ ਉਹਦਾ ਤੂੰ ਦੇਖ, ਮੈਨੂੰ ਕੀ ਪਤਾ ਹੈ, ਮੇਰੀ ਆਪਦੀ ਜ਼ਿੰਦਗੀ ਹੈ, ਠੀਕ ਹੈ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਮੈਂ ਤੈਨੂੰ ਟਾਈਮ ਦੇ ਰਹੀ, ਤੂੰ ਸੋਚ ਲੈ।
ਭਾਬੀ, ਗੱਲ ਸੁਣ ਲੈ ਮੇਰੀ, ਬੰਦਿਆਂ ਦੀ ਤਰ੍ਹਾਂ ਸਮਝਣਾ ਸਮਝ ਜਾ, ਨਹੀਂ ਸਮਝਾਉਣਾ ਵੀ ਆਉਂਦਾ ਮੈਨੂੰ। ਫਿਰ ਰਿਸ਼ਤੇ ਨੂੰ ਰਿਸ਼ਤੇ ਦੀ ਤਰ੍ਹਾਂ ਰੱਖ, ਠੀਕ ਹੈ? ਉਹਦੇ ਨਾਲ ਵਿਆਹੀ ਹੈ, ਉਹਦੇ ਨਾਲ ਹੀ ਰਹਿ।
ਆਹ
ਮੇਰੇ ਤੱਕ ਲਵੇ ਲੱਗਣ ਦੀ ਕੋਸ਼ਿਸ਼ ਨਾ ਕਰੀ, ਨਹੀਂ ਫਿਰ ਨਾ ਮੂੰਹ ਤੇ ਵੀ ਚਪੇੜਾ ਆਊਗਾ।
ਦਿਓਰ ਭਰਜਾਈ ਆਪਾਂ ਕੋਈ ਬੇਗਾਨੇ ਤਾਂ ਹੈ ਨੀ ਗੇ।
ਫਿਰ ਹੈਗੇ ਆ, ਫਿਰ ਰਿਸ਼ਤੇ ਨੂੰ ਰਿਸ਼ਤਾ ਸਮਝ।
ਤੇ ਮੈਂ ਰਿਸ਼ਤੇ ਨੂੰ ਰਿਸ਼ਤਾ ਹੀ ਸਮਝ ਰਹੀ ਹਾਂ, ਤੂੰ ਹੀ ਨਹੀਂ ਸਮਝਦਾ ਹੈਗਾ।
ਭਰਜਾਈ, ਜਮੀ ਸ਼ਰਮ ਨਹੀਂ ਹੈਗੀ, ਇੰਨੀ ਸ਼ਰਮ ਲਾ ਰੱਖੀ ਹੈ ਤੇ ਕੀ ਗੱਲ, ਕਿਉਂ ਸ਼ਰਮ ਲਾ ਰੱਖੀ ਤੇ? ਸ਼ਰਮ ਨਹੀਂ ਮੰਨਦੀ ਹੈਗੀ ਤੂੰ। ਕਰਾਂ ਤੇਰੇ ਘਰਦਿਆਂ ਨੂੰ ਫੋਨ?
ਤੂੰ ਇਹ ਚੰਗਾ ਨਹੀਂ ਕੀਤਾ ਮੇਰੇ ਨਾਲ।
ਚੰਗਾ ਤਾਂ ਬਹੁਤ ਕੁਛ ਹੋ ਗਿਆ, ਚੰਗੇ ਚੁੰਗੇ ਤਾਂ ਨਹੀਂ ਮੈਨੂੰ ਪਤਾ। ਨਾਲੇ ਤੇਰੀ ਕਰਤੂਤ ਨਾ ਮੈਨੂੰ ਪਿਛਲੀ ਵੀ ਪਤਾ ਲੱਗੀ, ਜਿਹੜੇ ਆਸ਼ਕ ਨਾਲ ਤੂੰ ਰੰਗ ਰਲੀਆਂ ਮਨਾਉਂਦੀ ਹੈ।
ਕਿਹੜੇ ਆਸ਼ਕ ਨਾਲ ਮਨਾਉਂਦੀ ਆ?
ਜਾਣਦੇ ਤੂੰ, ਮੈਂ ਤੇਰਾ ਪਰਦਾ ਫਾਸ਼ ਕਰਨਾ ਹੀ ਹੈ ਇਹ।
ਚੱਲ ਕਰ ਦੇ ਤੂੰ ਤਾਂ ਫਿਰ ਨਹੀਂ ਉਹ।
ਹਾਂ, ਚੱਲ ਠੀਕ ਹੈ, ਤੇਰੇ ਨਾਲ ਕੌਣ ਭਰਜਾਈ?
ਮੇਰੀ ਗੱਲ ਸੁਣ, ਇੱਕ ਮੇਰੀ ਗੱਲ ਸੁਣ, ਤੂੰ ਤਾਂ ਨਹੀਂ ਉਹ ਕਰਦਾ ਨਾ, ਤੇਰਾ ਭਰਾ ਮੈਨੂੰ ਟਾਈਮ ਦਿੰਦਾ, ਫਿਰ ਮੈਂ ਦੱਸ ਰਹਾ ਕਿਹਦੇ ਸਿਰ ਤੇ ਉਰੇ?
ਮੈਨੂੰ ਨਹੀਂ ਪਤਾ ਕਿਸੇ ਦੇ ਸਿਰ ਤੇ ਰਹਿ।
ਫਿਰ ਤਾਂ ਮੈਂ ਕਿਸੇ ਨਾਲ ਟਾਈਮ ਪਾਸ ਕਰਨਾ ਹੀ ਆ, ਜਦੋਂ ਮੈਨੂੰ ਕੋਈ ਵੀ ਨਹੀਂ ਟਾਈਮ ਦੇ ਰਿਹਾ, ਨਾ ਦਿਓਰ ਦੇ ਰਿਹਾ ਤੇ ਨਾ ਘਰ ਵਾਲਾ ਦੇ ਰਿਹਾ, ਮੈਂ ਉਵੇਂ ਹੀ ਰਹੀ ਜਾਵਾਂ ਫਿਰ ਉਰੇ? ਮੈਨੂੰ ਵੀ ਤਾਂ ਸਭ ਕੁਝ ਚਾਹੀਦਾ ਹੁੰਦਾ ਗਾ। ਇਹ ਤਾਂ ਕੁਛ ਸਮਝਦਾ ਨਹੀਂ, ਅੱਜ ਮੇਰੇ ਤੇ ਹੱਥ ਚੱਕਿਆ, ਕੱਲ ਨੂੰ ਪਤਾ ਨਹੀਂ ਕੀ ਕਰੂਗਾ ਇਹ।
ਗੱਲ ਸੁਣੋ ਜੀ ਮੇਰੀ।
ਦੋ ਦੱਸੋ ਜਨਾਬ।
ਤੁਸੀਂ ਨਾ ਆਪਦੇ ਭਰਾ ਨੂੰ ਸਮਝਾ ਲਓ।
ਕੀ ਗੱਲ ਹੋ ਗਈ?
ਨਹੀਂ ਫਿਰ ਮੈਂ ਆਪਦੇ ਪੇਕਿਆਂ ਨੂੰ ਬੁਲਾ ਲੂੰਗੀ।
ਓਏ ਗੱਲ ਤਾਂ ਦੱਸ ਕੀ ਹੋ ਗਈ?
ਮੇਰੀ ਇੱਜ਼ਤ ਨੂੰ ਤੱਕਦਾ।
ਕਦੋਂ?
ਆ ਹੁਣ ਥੋੜਾ ਟਾਈਮ ਪਹਿਲਾਂ ਪੈਸੇ ਮੰਗਣ ਆਇਆ ਸੀਗਾ ਮੇਰੇ ਤੋਂ।
ਟੰਬਾ ਮਾਰਦੀ ਮੇਰੇ ਸਾਲੇ ਦੇ।
ਮੇਰੇ ਕੋਲ ਪੈਸੇ ਹੈ ਨਹੀਂ ਸੀ, ਮੈਂ ਜਵਾਬ ਦਿੱਤਾ ਤੇ ਮੇਰੀ ਇੱਜ਼ਤ ਨੂੰ ਪੈ ਗਿਆ।
ਹੈਗੀ ਉਹ ਇਹੋ ਜਿਹਾ ਮੇਰਾ ਸਾਲਾ, ਓਏ ਮੈਂ ਕਰੂੰ ਸਰਵਿਸ ਉਹਦੀ। ਨਹੀਂ ਤੇਰੇ ਤੋਂ ਸਰਿਆ ਨਹੀਂ ਕੁਛ, ਮਾਰਦੀ ਲਫੇੜਾ ਸਾਲੇ ਦੇ।
ਐਂ ਤਾਂ ਮੈਂ ਮਾਰਿਆਗਾ, ਪਰ ਕਿੱਥੇ ਸੁਣਦਾਗਾ।
ਰਿਸ਼ਤੇਦਾਰਾਂ ਨੂੰ ਨਾ ਬੁਲਾਈ, ਮੈਂ ਹੈਗਾ। ਜੇ ਨਾ ਮੈਂ ਹੁੰਦਾ ਤੇਰੀ ਗੱਲ ਮੰਨਦਾ, ਫਿਰ ਤੂੰ ਜੋ ਮਰਜ਼ੀ ਕਰਦੀ। ਉਹਦੀ ਮੈਂ ਕਰੂੰ ਸਰਵਿਸ।
ਬਸ ਠੀਕ ਆ, ਉਹਨੂੰ ਸਮਝਾ ਲਓ। ਜੇ ਅੱਗੇ ਤੋਂ ਉਹਨੇ ਮੈਨੂੰ ਉਨੀ ਕੀ ਗੱਲ ਕਹੀ ਨਾ, ਫਿਰ ਮੈਂ ਆਪਦੇ ਰਿਸ਼ਤੇਦਾਰ ਬੁਲਾ ਲੂੰਗੀ।
ਤੇਰੀ ਇੱਜ਼ਤ ਨੂੰ ਹੱਥ ਪਾਉਂਦਾ ਹੈ, ਕੱਲ ਨੂੰ ਉਹ ਹੋਰ ਕੁਛ ਕਰੂਗਾ।
ਉਹੀ ਤਾਂ ਗੱਲ ਆ, ਕਹਿੰਦਾ ਮੈਂ ਕਿਹੜਾ ਭਰਾ ਤੋਂ ਡਰਦਾਂਗਾ।
ਅੱਛਾ, ਤੇਰਾ ਮੀਟ ਬਣਾ ਕੇ ਖਾ ਜਾਂਗੇ ਤੇ ਮੇਰੇ ਸਾਲਿਆ, ਤੂੰ ਤਾਂ ਸਾਡੀ ਰੜਕ ਦੀ ਅੱਖਾਂ 'ਚ ਹੈ।
ਹਾਂ। ਕਹਿੰਦਾ ਭਰਾ ਕੀ ਕਰ ਲੂਗਾ, ਭਰਾ ਨੂੰ ਕਿਹੜਾ ਪਤਾ ਲੱਗਦਾਗਾ।
ਭਰਾ ਨੂੰ ਪਤਾ ਨੀ ਲੱਗਦਾ ਕੀ ਗੱਲ ਕਿ ਮੈਂ ਊਂ ਫਿਰਦੀ ਆ ਤੁਰੀ।
ਕਹਿੰਦਾ ਤੂੰ ਮੇਰੇ ਨਾਲ ਰਹਿ, ਕਹਿੰਦਾ।
ਅੱਛਾ, ਕੋਈ ਨਹੀਂ, ਇਹਦੀ ਤਾਂ ਮੈਂ ਕਰੂੰਗਾ ਮੁਰੰਮਤ ਹੀ ਕਰੂੰਗਾ ਸਮਾਰ ਕੇ।
ਐਂ ਕਹਿੰਦਾ ਸੀਗਾ। ਕਹਿੰਦਾ ਤੂੰ ਮੈਨੂੰ ਸੋਹਣੀ ਲੱਗਦੀ ਆ ਭਾਬੀ, ਤੂੰ ਮੇਰੇ ਹਾਣ ਦੀ ਲੱਗਦੀ ਹੈਗੀ, ਤੂੰ ਭਰਾ ਨਾਲ ਕਹਿੰਦਾ ਵਿਆਹ ਕਿਉਂ ਕਰਾ ਲਿਆ, ਮੈਨੂੰ ਇਹੋ ਜਿਹੀਆਂ ਗੱਲਾਂ ਕਰਦਾ ਸੀ।
ਕਿਉਂ ਮੈਂ ਧੱਕੇ ਖਾਂਦੀ ਫਿਰਦੀ ਆ ਕਿਤੇ?
ਉਹ ਤਾਂ ਮੈਨੂੰ ਇਹੀ ਕਹਿੰਦਾ ਸੀਗਾ।
ਸਾਰੀ ਗਲਤੀ ਤੇਰੀ ਹੈ, ਤੇਰੇ ਤੋਂ ਸਾਰਿਆਂ ਨਹੀਂ ਤੂੰ ਮਾਰਦੀ ਉਹਦੇ ਕੁਛ ਨਾ ਕੁਛ ਤਾਂ ਮਾਰਦੀ।
ਮਾਰਿਆ ਐ ਤਾਂ ਮੈਂ ਹੁਣ ਮੈਂ ਰੌਲਾ ਪਾਉਂਦੀ।
ਅੱਛਾ ਠੀਕ ਹੈ ਠੀਕ ਹੈ, ਤਰਤੇ ਸੀ ਦੋ ਚਾਰ।
ਐ ਤਾਂ ਮੈਂ ਧਰਤੇ ਸੀਗੇ।
ਵੈਰੀ ਗੁੱਡ ਵੈਰੀ ਗੁੱਡ, ਇਹਦਾ ਮਾਣ ਹੈ ਮੈਨੂੰ ਤੇਰੇ ਤੇ। ਸ਼ੇਰਨੀ ਹੈ ਸ਼ੇਰਨੀ ਤੂੰ।
ਹੁਣ ਰੌਲਾ ਵੀ ਨਹੀਂ ਪਾ ਸਕਦੇ ਨਾ, ਫਿਰ ਵੀ ਘਰ ਦਾ ਮੁੰਡਾ ਗਾ।
ਬਦਨਾਮੀ ਆਪਣੀ ਹੋਣੀ ਹੈ, ਅਗਲਾ ਕਹਿੰਦਾ ਪਤਾ ਨਹੀਂ ਜਨਾਨੀ ਚ ਕਾਣ ਮੀਣ ਹੋਣੀ।
ਹਾਂ, ਬਸ ਉਹਨੂੰ ਜਦੋਂ ਆਊਗਾ ਨਾ, ਉਹਨੂੰ ਸਮਝਾ ਦਿਓ ਵੀ ਇਸ ਤਰ੍ਹਾਂ ਨਹੀਂ ਕਰਨਾ।
ਸਮਝਾਣਾ ਕੀ ਹੈ, ਮੈਂ ਟੰਬਿਆਂ ਨਾਲ ਕੁੱਟੂ। ਤੂੰ ਗੱਲਾਂ ਕਿਹੜੀਆਂ ਕਰਦੀ ਐ, ਮੈਂ ਤੇਰੇ ਨਾਲ ਆ।
ਨਾ ਬਸ ਠੀਕ ਹੈ।
ਹਾਂ, ਹੋਰ ਦੱਸ, ਤੈਨੂੰ ਕੋਈ ਸੇਵਾ ਪਾਣੀ ਕੁਛ ਚਾਹੀਦਾ ਹੋਵੇ?
ਨਹੀਂ ਨਹੀਂ, ਬਸ ਕੁਛ ਨਹੀਂ।
ਹੈ? ਅੱਛਾ, ਸ਼ਹਿਰ ਸ਼ੂਰ ਜਾਣਾ ਹੋਵੇ?
ਸ਼ਹਿਰ ਆਪਾਂ ਚੱਲਾਂਗੇ, ਕੋਈ ਗੱਲ ਨਹੀਂ।
ਅੱਛਾ ਠੀਕ ਹੈ, ਫਿਲਮ ਦੇਖ ਕੇ ਆਵਾਂਗੇ, ਘਬਰਾ ਨਾ ਕਰ ਮੂਏ।
ਕੋਈ ਨਾ, ਕੱਲ ਨੂੰ ਚੱਲਾਂਗੇ ਆਪਾਂ।
ਕੋਈ ਨਹੀਂ, ਮੈਂ ਚੱਲ ਤੂੰ ਮੈਨੂੰ ਪਾਣੀ ਦਾ ਗਲਾਸ ਲੈ ਇੱਕ, ਮੈਂ ਜਾਣਾ ਫਿਰ।
ਠੀਕ ਹੈ ਠੀਕ ਹੈ, ਲਿਆਉਣੀ ਆ। ਰੋਟੀ ਤਾਂ ਨਹੀਂ ਖਾਣੀ ਜੀ?
ਨਹੀਂ ਨਹੀਂ, ਰੋਟੀ ਹਲੇ ਫਿਰ ਖਾਊਂਗਾ।
ਠੀਕ ਹੈ, ਲਿਆਉਣੀ।
ਇਹਦੀ ਸਾਲੀ ਦੀ ਇੰਨੀ ਹਿੰਮਤ ਆ, ਆਉਣ ਦਿਨ ਤਾਂ ਮੈਂ ਪੁੱਛਦਾ ਅੱਜ।
ਓਹੋ, ਆ ਜਾ ਨੀ ਆ ਜਾ।
ਆ ਗਈ ਨੀ ਭੈਣੇ, ਆ ਗਈ।
ਕਿਵੇਂ ਆ, ਠੀਕ ਆ?
ਮੈਂ ਤਾਂ ਠੀਕ ਆ, ਤੂੰ ਦੱਸ, ਤੂੰ ਨੀ ਮੈਨੂੰ ਠੀਕ ਲੱਗਦੀ।
ਨਹੀਂ, ਮੈਂ ਤਾਂ ਠੀਕ ਆ। ਅੱਜ ਕਿਵੇਂ ਗੇੜਾ ਮਾਰਿਆ?
ਲੈ ਕਿਉਂ ਮੈਂ ਆ ਨਹੀਂ ਸਕਦੀ?
ਆ ਸਕਦੀ ਆ।
ਫੇਰ ਨਾ ਮੇਰੀ ਐਂ ਗੱਲ ਸੁਣ।
ਹਾਂ।
ਨੀ ਉਹ ਜਿਹੜਾ ਆਪਣੇ ਪਿੰਡ ਵਾਲਾ ਜੈਲਾ, ਉਹ ਕੀ ਕਰਨ ਆਇਆ ਸੀ ਤੁਹਾਡੇ?
ਹਾਂ, ਨਹੀਂ ਉਹ ਤਾਂ ਲੰਘਦਾ ਵੜਦਾ ਆ ਗਿਆ ਮਿਲਣਾ।
ਨਹੀਂ ਬੱਸ ਕਰਿਆ ਕਰ, ਬੱਸ ਕਰਿਆ ਕਰ, ਸਭ ਜਾਣਦੀ ਆ ਮੈਂ ਤੇਰੀਆਂ ਚਲਿੱਤਰੀਆਂ ਨੂੰ, ਮੇਰੇ ਤੋਂ ਛਪਾਉਂਦੀ ਫਿਰਦੀ ਆ ਦੇਖ ਤੂੰ।
ਨੀ ਕੀ ਛਪਾਰੀ ਆ, ਪਿੰਡ ਦਾ ਮੁੰਡਾ ਦੱਸ ਆ ਨਹੀਂ ਸਕਦਾ?
ਆਹੋ, ਤਾਂ ਹੀ ਤੁਹਾਡੇ ਘਰੇ ਗੇੜੇ ਤੇ ਗੇੜਾ ਮਾਰਦਾ, ਹੋਰ ਤਾਂ ਉਹਨੂੰ ਕੋਈ ਵੜਨ ਨਹੀਂ ਦਿੰਦਾ ਆਪਦੇ ਘਰੇ।
ਨਹੀਂ ਉਹ ਤਾਂ ਗਾਹਾਂ ਵਾਲੇ ਪਿੰਡ ਜਾਂਦਾ ਹੁੰਦਾ, ਲੰਘਦਾ ਵੜਦਾ ਵਿਚਾਰਾ ਮੇਰਾ ਪਤਾ ਲੈ ਜਾਂਦਾਗਾ।
ਹੋਰ ਕੀ ਆ।
ਆਹੋ, ਪਤਾ ਲੈਣ ਨੂੰ ਤੂੰ ਹੈਗੀ ਆ ਨਾ ਉਹਦੇ ਮਾਮੇ ਦੀ ਧੀ, ਵੀ ਤਾਂ ਤੇਰਾ ਪਤਾ ਲੈਣ ਜਾਂਦਾ।
ਨਹੀਂ ਚੱਲ, ਨੀ ਕਾਹਨੂੰ ਤੂੰ ਇਹੋ ਜਿਹੀਆਂ ਗੱਲਾਂ ਕਰਦੀ ਆ।
ਨਾਲੇ ਤੂੰ ਮੇਰੀ ਗੱਲ ਸੁਣ ਲੈ, ਕਿਰਨਾਂ ਤੋਂ ਕੁਛ ਨਹੀਂ ਲੁਕਿਆ ਹੋਇਆ ਹੈਗਾ, ਸਭ ਜਾਣਦੀ ਆ ਮੈਂ।
ਹੂੰ। ਆਹੋ, ਮੈਨੂੰ ਪਤਾ ਤੇਰਾ, ਤੇਰੇ ਤੋਂ ਕੁਛ ਨਹੀਂ ਲੁਕਦਾ ਹੈਗਾ, ਤਾਈਓ ਹੁਣ ਤੂੰ ਉਹ ਸੀਆਈਡੀਆਂ ਲੈਣ ਆਈ ਆ ਮੇਰੇ ਕੋਲੋਂ।
ਹਾਂ, ਨਹੀਂ ਸੀਆਈਡੀਆਂ ਨਹੀਂ ਲੈਂਦੀ।
ਹੂੰ।
ਨਾਲੇ ਮੈਨੂੰ ਐਂ ਦੱਸ, ਜਿਹੜਾ ਤੇਰਾ ਦਿਓਰ ਆ ਉਹ ਠੀਕ ਰਹਿੰਦਾ?
ਆਹੋ। ਕਿੱਥੇ ਆ ਨੀ, ਕੰਜਰ ਹਰਾਮੀ ਆ ਤਾਂ।
ਲੈ ਹੁਣ ਉਹਨੇ ਕੀ ਕਹਿਤਾ ਤੈਨੂੰ?
ਹੋਰ ਹੁਣ। ਨਹੀਂ ਉਹ ਤਾਂ ਮੈਨੂੰ ਕਹਿੰਦਾ ਭਾਬੀ ਤੂੰ ਮੇਰੇ ਨਾਲ ਸੈੱਟ ਹੋ ਜਾ।
ਹੂੰ। ਬੂ ਮੈਂ ਮਰ ਜਾ।
ਹੋਰ।
ਨਹੀਂ ਆਈ ਇੱਕ ਦਿਨ ਮੈਨੂੰ ਵੀ ਕਹਿੰਦਾ ਸੀ।
ਅੱਛਾ।
ਉਹ ਤਾਂ ਉਹੀ ਜਨਾਨੀ ਨੂੰ ਦੇਖ ਕੇ ਲਾਲਾਂ ਸੱਟ ਲੈਂਦਾ।
ਆਹੋ, ਨੀ ਮੈਨੂੰ ਵੀ ਲੱਗਿਆ ਸੀਗਾ ਇਹੋ ਜਿਹਾ।
ਹਾਂ, ਦੇਖ ਲੈ, ਨਹੀਂ ਇਹ ਤਾਂ ਭਾਈ ਬਾਹਲਾ ਲੋਫਰ ਹੈਗਾ, ਉਹੀ ਤੁਰਿਆ ਫਿਰਦਾ ਰਹਿੰਦਾ, ਕੰਨ ਤੋਂ ਫੋਨ ਨਹੀਂ ਲਾਉਂਦਾ ਹੈਗਾ 24 ਘੰਟੇ।
ਹੂੰ।
ਉਹ ਕਦੇ ਪਾਰਕ 'ਚ ਜਾ ਕੇ ਬਹਿ ਜਾਊਗਾ, ਕਦੇ ਕਿਤੇ ਬਹਿ ਜਾਊਗਾ।
ਪਤਾ ਨੀ ਭੈਣੇ ਕਿਹਦੇ ਨਾਲ ਗੱਲਾਂ ਕਰਦਾ ਰਹਿੰਦਾ। ਸਵੇਰੇ ਮੈਨੂੰ ਕਹਿੰਦਾ 5000 ਦੇ ਦੇ।
ਹੋਰ ਨਾ ਕਿਤੇ ਤੇਰੇ ਲਿਆ ਕੇ ਸਰੀਕਣੀ ਮੂਹਰੇ ਖੜਾ ਦੇਵੇ।
ਮੈਨੂੰ ਤਾਂ ਹੀ ਲੱਗਦਾ ਉੱਥੇ ਜਾ ਕੇ ਨਾ ਕੁੜੀਆਂ ਨੂੰ ਖਵਾਉਂਦਾ ਹੋਊਗਾ, ਤੇ ਨਾਲੇ ਮੈਨੂੰ ਮਿੱਠੀਆਂ ਮਾਰੇ ਮੇਰੇ ਨਾਲ।
ਅੱਛਾ,
ਹੋਰ ਮੈਨੂੰ ਕਹਿੰਦਾ ਭਾਬੀ ਤੂੰ ਮੇਰੇ ਨਾਲ ਹੀ ਗੱਲ ਕਰ ਲੈ ਲੈ।
ਨਾ ਫਿਰ ਤੂੰ ਉਹਦੀ ਹਾਂ 'ਚ ਹਾਂ ਭਰੀ ਕਿ ਨਹੀਂ, ਮੈਨੂੰ ਐਂ ਦੱਸ।
ਲੈ ਮੈਂ ਤਾਂ ਉਹੀ ਨਹੀਂ ਭਰਦੀ।
ਕਿਉਂ?
ਮੈਂ ਕਾਸ ਤੋਂ ਭਰਾਂ ਜਦੋਂ ਮੇਰੇ ਘਰ ਵਾਲਾ ਹੈਗਾ।
ਅੱਛਾ, ਹੁਣ ਘਰ ਵਾਲੇ ਦਾ ਪਿਆਰ ਕਿਤੇ ਜ਼ਿਆਦਾ ਤਾਂ ਨਹੀਂ ਆਉਣ ਲੱਗ ਗਿਆ ਨੀ ਤੈਨੂੰ?
ਹੂੰ। ਨਹੀਂ, ਘਰ ਵਾਲਾ ਤਾਂ ਘਰ ਵਾਲਾ ਹੀ ਹੁੰਦਾ, ਜਿਹੋ ਜਿਹਾ ਮਰਜ਼ੀ ਹੋਵੇ, ਚਾਹੇ ਚੰਗਾ ਚਾਹੇ ਮਾੜਾ।
ਨਹੀਂ ਚੱਲ ਕੋਈ ਨਾ, ਦਿਓਰ ਵੀ ਦਿਓਰ ਹੀ ਹੁੰਦਾਗਾ।
ਹੂੰ।
ਜਿਹੜਾ ਦਿਓਰ ਦੀ ਜਗ੍ਹਾ ਹੁੰਦੀ ਆ ਉਹ ਦਿਓਰ ਹੀ ਹੋਊਗਾ, ਕੋਈ ਹੋਰ ਨਹੀਂ ਬਣਨ ਲੱਗਿਆ।
ਦਿਓਰ ਨਹੀਂ, ਉਹ ਤਾਂ ਮੈਨੂੰ ਪਤਾ ਦਿਓਰ ਤਾਂ ਹੈਗਾ ਜਿਹੋ ਜਿਹਾ ਮਰਜ਼ੀ ਹੈਗਾ, ਪਰ ਆਹ ਗੱਲ ਉਹਨੇ ਗਲਤ ਕੀਤੀ ਨਾ ਮੇਰੇ ਨਾਲ।
ਹਾਂ, ਚੱਲ ਕੋਈ ਨਾ, ਫਿਰ ਕੀ ਹੋ ਗਿਆ, ਉਧਰ ਜੈਲਾ ਵੀ ਆਉਂਦਾ ਹੀ ਆ, ਜੇ ਉਹ ਆਜੂ ਫਿਰ ਕੀ। ਨਾ ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਹੁਣ ਜੈਲੇ ਵਾਲਾ ਤਾਂ ਮੈਂ ਹਾਂ ਸਮਝਿਆ ਨਾ ਤੇਰੀ।
ਹੂੰ। ਨਹੀਂ ਨਹੀਂ ਨਹੀਂ, ਕੀ ਤੂੰ ਜੱਲਾ ਜੱਲਾ ਲਾ ਰੱਖੀ ਆ? ਹਾਂ, ਜੇ ਉਹ ਆ ਕੇ ਚਾਹ ਪਾਣੀ ਪੀ ਜਾਂਦਾ ਕਿੱਡੀ ਕੁ ਗੱਲ ਆ, ਤੂੰ ਤਾਂ ਹੀ ਗੱਲਾਂ ਬਣਾਉਣ ਤੇ ਰਹਿਣੀ ਹੈਗੀ।
ਨਹੀਂ ਗੱਲਾਂ ਨਹੀਂ ਮੈਂ ਬਣਾਉਂਦੀ, ਜਿਹੜੀ ਲੋਕਾਂ ਨੇ ਕਹਿਣੀ ਆ ਉਹ ਆਪ ਨੂੰ ਨਹੀਂ ਦੀਂਦੀ ਹੈਗੀ। ਦੇਖ ਤਾਂ ਕਿਵੇਂ ਪਰਦੇ ਪਾਉਂਦੀ ਹੈਗੀ, ਸਭ ਜਾਣਦੀ ਆ ਮੈਂ ਤੇਰੀਆਂ ਗੱਲਾਂ ਨੂੰ। ਹਾਂ, ਨਾਲੇ ਮੇਰੀ ਗੱਲ ਸੁਣ ਲਾ, ਆ ਜੈਲਾ ਜੂਲਾ ਨਾ ਸਾਡੇ ਘਰੇ ਵੜ ਕੇ ਦੇਖੇ, ਵੜਦਾ ਗਾ ਕਦੇ ਨਹੀਂ ਅਸੀਂ ਵੜਨ ਦਿੰਦੇ।
ਹੂੰ। ਨਹੀਂ
ਤੇਰੇ ਕੋਲੇ ਕਾਹਤੋਂ ਬਿੰਦ ਝੱਟੇ ਆਉਂਦਾ ਉਹ?
ਨਹੀਂ ਫੇਰ
ਉਹ ਵੀ ਕਿਸੇ ਗਾਉਂ ਨੂੰ ਆਉਂਦਾ ਨਹੀਂ, ਬਸ ਕਰਿਆ ਕਰ ਤੂੰ। ਹਾਂ,
ਕੋਈ ਗਾਉਂ ਨੂੰ ਨਹੀਂ ਆਉਂਦਾ ਹੈਗਾ। ਲੈ ਮੈਂ ਕੋਈ ਨਾ ਆਉਣ ਦੇ ਉਹਨੂੰ, ਮੈਂ ਕਹਿ ਦੂੰਗੀ ਭਾਈ ਉਹਦੇ ਕੋਲ ਵੀ ਚਾਹ ਪਾਣੀ ਪੀ ਆਇਆ ਕਰ।
ਲੈ ਮੈਂ ਤਾਂ ਜੁੱਤੀ ਨਹੀਂ ਮਾਰਦੀ ਉਹਦੇ।
ਹਾਂ।
ਹਾਂ, ਮੇਰੇ ਘਰੇ ਨਹੀਂ ਆ ਕੇ ਵੜਦਾ ਹੈਗਾ। ਨਾਲੇ ਮੇਰੀ ਗੱਲ ਸੁਣ ਲੈ, ਜੈਲਾ ਤਾਂ ਫਿਰ ਵੀ ਤੀਜੇ ਥਾਂ ਆ, ਨਹੀਂ ਦਿਓਰ ਤਾਂ ਤੇਰਾ ਆਪਦਾ ਗਾ। ਹਾਂ, ਲੋਕਾਂ ਦੇ ਕਾਹਨੂੰ ਫਿਰਦੀਆਂ, ਤੂੰ ਆਪਦੇ ਘਰ ਦਾ ਸਾਂਭ।
ਦਿਓ।
ਹਾਂ,
ਮੈਂ ਕਿੱਥੇ ਫਿਰਦੀ ਆ, ਤੈਨੂੰ ਤਾਂ ਹੀ ਵਹਿਮ ਹੋਇਆ ਰਹਿੰਦਾ ਗਾ।
ਚੱਲ ਠੀਕ ਆ ਨੀ ਭੈਣੇ, ਮੈਂ ਤਾਂ ਜਾਨੀ ਆਂ ਆਪਦੇ ਘਰ ਨੂੰ, ਤੂੰ ਤਾਂ ਨਾ ਬਸ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਲੈ ਮੈਂ ਪੈਰਾਂ ਤੇ ਪਾਣੀ ਪੈਣ ਦਊਂਗੀ। ਆ ਜਾਂਦੀ ਆ ਇੱਥੇ ਭੇਤ ਲੈਣ ਹੈ ਵੀ ਜੱਲ ਆਏ ਆ ਜੱਲ ਆਵਾਂ ਦਿਓਰ, ਸਾਰੇ ਪਿੰਡ ਦੀ ਸੀਆਈਡੀ ਲਊਗੀ। ਦਿੰਨੀ ਆ ਨੂੰ ਮੈਂ ਸੀਆਈਡੀ, ਸੜੇ ਹਾਨ ਨੂੰ ਆ ਜੂਗੀ ਰੋਜ਼ ਇੱਥੇ।
ਨੀ ਸ਼ੈਰੀ, ਹੋਰ ਦੱਸ ਕਿਵੇਂ ਆ, ਠੀਕ ਆ?
ਨਹੀਂ ਵਧੀਆ, ਤੂੰ ਦੱਸ ਕਿਵੇਂ ਆ?
ਲੈ।
ਸ਼ੁਕਰ ਆ ਤੂੰ ਵੀ ਗੇੜਾ ਮਾਰਿਆ ਮੇਰੇ ਕੋਲੇ।
ਨੀ ਮੈਂ ਤਾਂ ਗੇੜਾ ਫਿਰ ਵੀ ਮਾਰ ਲੈਨੀ ਆ, ਤੂੰ ਤਾਂ ਕਦੇ ਮੇਰੀ ਆ ਕੇ ਬੱਤੀ ਨਹੀਂ ਵਾਹੁੰਦੀ ਹੈਗੀ।
ਤੈਨੂੰ ਪਤਾ ਹੀ ਆ ਕੰਮਾਂ ਕਾਰਾਂ ਚੋਂ ਕਿੱਥੇ ਨਿਕਲਿਆ ਜਾਂਦਾ।
ਨੀ ਚੱਲ ਤੂੰ ਹੋਰ ਗੱਲਾਂ ਨੂੰ ਛੱਡ ਬੇੜੀਏ, ਮੇਰੇ ਤਾਂ ਨਾ ਢਿੱਡ 'ਚ ਗੋਲਾ ਬਣਿਆ ਪਿਆ ਜੈ ਵੱਡੇ ਦਾ। ਨੀ ਮੈਨੂੰ ਤਾਂ ਰਾਤ ਨੂੰ ਵੀ ਸੁਪਨੇ ਆਉਂਦੇ ਰਹਿੰਦੇ ਆ ਵੀ ਕਦੋਂ ਸੈਰੀ ਨਾਲ ਦੁੱਖ ਸੁੱਖ ਕਰਾਂ, ਸੈਰੀ ਨੂੰ ਪਿੰਡ ਦੀਆਂ ਗੱਲਾਂ ਦੱਸਾਂ।
ਹੁਣ ਇਹ ਦੱਸ ਕਿਹਦੀ ਗੱਲ ਲੈ ਕੇ ਆਈ ਆ ਫਿਰ?
ਨੀ ਆਹਾ ਜਿਹੜੀ ਉਹ ਹੈਗੀ ਆ ਕਾਜਲ, ਵਾਲੇ ਨਖਰੇ ਵਾਲੀ, ਦੇਖ ਤੂੰ।
ਹਾਂ।
ਪਤਾ ਜਿਹੜਾ ਜੈਲਾ ਗਾ, ਨੀ ਬਿੰਦ ਝੱਟ ਉਹਦੇ ਘਰੇ ਜਾਂਦਾ ਗਾ ਹੈ, ਉੱਤੋਂ ਦੀ ਜੈ ਵੱਡੇ ਦੀ।
ਹੂੰ।
ਨੀ ਜਦੋਂ ਮੈਂ ਪੁੱਛਿਆ ਪੈਰਾਂ ਤੇ ਪਾਣੀ ਨਾ ਪੈਣ ਦੇਵੇ ਮੈਨੂੰ, ਕਹਿੰਦੀ ਲੈ, ਕਹਿੰਦੀ ਲੋਕ ਤਾਂ ਗੱਲਾਂ ਬਣਾਉਂਦੇ ਨੇ। ਮੈਂ ਕਿਹਾ ਐਂ ਲੋਕ ਕਿਉਂ ਗੱਲਾਂ ਬਣਾਉਣਗੇ?
ਹੂੰ, ਸਾਰੇ ਪਿੰਡ ਨੂੰ ਤਾਂ ਕਿ ਪਤਾ ਲੱਗ ਰਿਹਾ, ਹਲੇ ਕਸਰ ਰਹਿ ਗਈ ਕਿਆ ਕੋਈ?
ਨਾਲੇ ਨੀ ਦੇਖ ਲੈ, ਇਹ ਵੀ ਨਾਲੇ ਮੇਤੋਂ ਕਹਿੰਦੇ ਹੁੰਦੇ ਆ ਪਰਦੇ ਪਾਉਂਦੀ ਆ, ਮੈਤੋਂ ਤਾਂ ਦੁਨੀਆ ਨਾ ਉਹ ਕਰੇ ਸਕੇ।
ਹੂੰ। ਹੂੰ। ਹੂੰ।
ਨਾਲੇ ਹੋਰ ਸੋਹਣਾ ਕਹਿੰਦੀ ਮੇਰਾ ਦਿਓਰ ਆ, ਕਹਿੰਦੀ ਮੇਰੇ ਨਾਲ ਗੱਲ ਕਰਨ ਨੂੰ ਕਹਿੰਦਾ। ਮੈਂ ਕਿਹਾ ਜੈਲਾ ਤਾਂ ਫਿਰ ਵੀ ਤੀਜੇ ਥਾਂ ਤੋਂ ਦਿਓਰ ਨੂੰ ਸਾਹਬ ਨਾਲੇ ਘਰ ਦਾ।
ਹੂੰ, ਹਾਂ ਸਹੀ ਗੱਲ ਆ, ਵਧੀਆ ਕਰਿਆ ਕਿ ਨਾਲੇ ਕਿਰਨਾਂ ਤੋਂ ਕੋਈ ਗੱਲ ਲੁਕੀ ਰਹਿ ਜਾਊਗੀ, ਸਾਰੇ ਪਿੰਡ ਦੀ ਨਿਊਜ਼ ਪੇਪਰ ਆ ਇਹ।
ਨੀ ਉਹਨਾਂ ਚਿਰ ਤਾਂ ਕਹਿੰਦੇ ਹੁੰਦੇ ਆ, ਅੱਜ ਤੱਕ ਵਾਲੇ ਨੀ ਖਬਰਾਂ ਦਿੰਦੇ ਜਿੰਨਾ ਚਿਰ।
ਹਾਂ, ਜਦੋਂ ਤੇਰੇ ਕੋਲੇ ਆ ਜਾਂਦੀ ਆ।
ਹਾਂ, ਨਾਲੇ ਭਾਈ ਮੇਰੀ ਗੱਲ ਸੁਣ ਲਾ, ਮੈਂ ਝੂਠ ਨਹੀਂ ਬੋਲਦੀ ਸੈਰੀ।
ਹਾਂ।
ਦੇਖ ਲਾ, ਮੈਨੂੰ ਤਾਂ ਨਾ 100 ਆਨੇ ਗੱਲ ਸੱਚੀ ਲੱਗਦੀ ਆ।
ਇਹ ਸਾਰੇ ਪਿੰਡ ਨੂੰ ਤਾਂ ਪਤਾ, ਹਲੇ ਕੀ ਰਹਿ ਗਿਆ। ਹੁਣ ਅਗਲੇ ਨਹੀਂ ਆਪਦੇ ਮੂੰਹੋਂ ਮੰਨਦੇ ਹੈਗੇ ਤਾਂ ਆਪਾਂ ਤਾਂ ਕੁਛ ਨਹੀਂ ਕਰ ਸਕਦੇ।
ਹਾਂ, ਆਹ ਦੇਖ ਲਾ ਆਪਣਾ ਨਕੌੜਾ ਜਿਹਾ ਨਾ ਘੁਮਾ ਘੁਮਾ ਕਹੇ, ਲੈ ਜੈਲੇ ਨੂੰ ਮੈਂ ਕਹਿ ਦੂੰਗੀ ਭਾਈ ਉਹਨਾਂ ਦੇ।
ਹੂੰ।
ਮੈਂ ਕਿਹਾ ਮੈਂ ਤਾਂ ਜੁੱਤੀ ਨਹੀਂ ਮਾਰਦੀ ਜੈਲੇ ਦੇ, ਹਾਂ ਸਾਡੇ ਘਰੇ ਵੜ ਕੇ ਤਾਂ ਦੇਖੇ।
ਹੂੰ। ਅਸੀਂ ਨਹੀਂ ਕਿਹਾ ਇਹੋ ਜਿਹੇ ਬੰਦੇ ਨੂੰ ਘਰੇ ਵਾੜਦੇ ਆਪਦੇ।
ਨਹੀਂ ਮੈਂ ਤਾਂ ਊਈਂ ਨੀ ਮੂੰਹ ਲਾਉਂਦੀ ਹੈਗੀ ਉਹਨੂੰ।
ਹੂੰ।
ਹਾਂ, ਨਾਲੇ ਜਿਹੜਾ ਇਹਦਾ ਦਿਓਰ ਆ, ਇੱਕ ਦਿਨ ਭੈਣੇ ਮੇਰੇ ਕੋਲ ਦੀ ਲੰਘਿਆ ਜਾਵੇ, ਨੀ ਮੈਨੂੰ ਐਂ ਖੰਗੂਰਾ ਜਿਹਾ ਮਾਰ ਕੇ ਕਹਿੰਦਾ, ਹਾਂ ਭਾਬੀ ਕੀ ਹਾਲ ਆ?
ਹਾਂ।
ਮੈਂ ਕਿਹਾ ਵੀ ਚੱਲ ਹਾਲ ਤਾਂ ਠੀਕ ਆ, ਵੀ ਤੂੰ ਅੱਗੇ ਤਾਂ ਮੈਨੂੰ ਕਦੇ ਬੁਲਾਇਆ ਨਹੀਂ, ਵੀ ਅੱਜ ਕਿਵੇਂ?
ਅੱਛਾ। ਹਾਂ।
ਭੈਣੇ ਉਹ ਵੀ ਠਰਕ ਜਿਹਾ ਪੂਰੇ।
ਅੱਛਾ, ਫਿਰ ਇਹਦਾ ਦਿਓਰ ਇਹੋ ਜਿਹਾ ਲੱਗਦਾ ਤਾਂ ਹੈ ਨਹੀਂ।
ਹਾਂ। ਨਹੀਂ ਤੈਨੂੰ ਹੀ ਨਹੀਂ ਲੱਗਦਾ ਹੈਗਾ। ਅਗਲਾ ਕਹਿੰਦੇ ਹੁੰਦੇ ਉੱਤੋਂ ਅਗਲਾ ਕਿਵੇਂ ਹੁੰਦਾ, ਵਿੱਚੋਂ ਕਿਵੇਂ, ਉੱਤੋਂ ਸਾਫੀ ਵਿੱਚੋਂ ਦਾਤੀ, ਇਹੋ ਜਿਹੇ ਲੋਕ ਨੇਗੇ।
ਗੱਲ ਤਾਂ ਤੇਰੀ ਸਹੀ ਆ, ਪਰ ਕਈ ਵਾਰੀ ਮੇਰੇ ਕੋਲੇ ਤਾਂ ਆਇਆ ਘਰੇ, ਮੈਨੂੰ ਤਾਂ ਲੱਗਿਆ ਨਹੀਂ ਹੈਗਾ ਕੋਈ ਇਹੋ ਜਿਹਾ ਸਿਆਣਾ ਲੱਗਦਾ ਸੀ।
ਹਾਂ। ਨਹੀਂ ਸਿਆਣਾ ਕਾਹਦਾ, ਤਾਂ ਹੀ ਤਾਂ ਉਹਨੂੰ ਕਹਿੰਦਾ ਗਾ, ਐਵੇਂ ਥੋੜੀ ਕਹਿੰਦੇ ਖਿਚੜੀ ਪਕਾਈ ਆ।
ਬਾਕੀ ਵਿਚਲੀਆਂ ਗੱਲਾਂ ਦਾ ਕੀ ਪਤਾ, ਕਹਿੰਦਾ ਜਾਂ ਊਈਂ ਗੱਲ ਬਣਾਈ ਜਾਂਦੀ ਆ।
ਨਹੀਂ ਨਹੀਂ ਕਹਿੰਦਾ ਹੁਣ ਆੜੀਏ, ਤੈਨੂੰ ਨਹੀਂ ਪਤਾ ਹੈਗਾ, ਜਦੋਂ ਉਹ ਮੈਨੂੰ ਕਹਿ ਸਕਦਾ ਏ ਗੱਲਾਂ ਗੱਲਾਂ 'ਚ ਤੇ ਉਹਨੂੰ ਕਿਉਂ ਨਹੀਂ ਕਹੂਗਾ? ਉਹ ਤਾਂ ਫੇਰ ਘਰ ਦੀ ਆ।
ਗੱਲ ਤਾਂ ਤੇਰੀ ਪੱਕੀ ਆ, ਸਹੀ ਗੱਲ ਆ।
ਕਹਿੰਦੇ ਜਿਹਦਾ ਘਰੇ ਸਰਦਾ ਉਹਨੂੰ ਬਾਹਰ ਜਾਣ ਦੀ ਕੀ ਲੋੜ ਆ।
ਉਹ ਬਾਹਰ ਕਿਉਂ ਜਾਊਗਾ? ਗੱਲ ਤਾਂ ਤੇਰੀ ਜਾਇਜ਼ ਆ, ਪਰ ਜੇ ਕੋਈ ਇਹੋ ਜਿਹੀ ਗੱਲ ਹੋਈ ਤੇਰੇ ਕੋਲੇ ਤਾਂ ਆਈ ਜਾਊ, ਪਤਾ ਲੱਗ ਹੀ ਜਾਣੀ ਆ।
ਨਹੀਂ, ਮੈਂ ਤਾਂ ਦੇਖ ਲਾ ਕੀ ਉਹ ਕਹਿੰਦੇ ਵਾਇਰਲਸ ਆ, ਵਾਇਰਲਸ।
ਹਾਂ।
ਮੈਨੂੰ ਤਾਂ ਜੈ ਵੱਡੇ ਦੀ ਨਹੀਂ, ਤੇਰਾ ਬਾਈ ਵੀ ਇੰਨਾ ਬੋਲਦਾ, ਰਾਤ ਨੂੰ ਮੈਨੂੰ ਗਾਲਾਂ ਦਊਗਾ, ਕਹੂਗਾ ਬਹਿ ਜਾ ਟਿੱਕੇ ਤੇ ਸਵੇਰੇ ਕੰਮ ਧੰਦਾ ਵੀ ਕਰਨਾਗਾ, ਹੋਰ ਵੀ ਕੰਮ ਕਰਨਾ ਜਵਾਕਾਂ ਨੂੰ ਵੀ। ਮੈਂ ਕਹਿੰਦੀ ਆ ਵੀ ਕੰਜਰਾ, ਤੈਨੂੰ ਕੀ ਪਤਾ।
ਮੈਨੂੰ ਵੀ ਕਹਿ ਦਿੰਦੇ ਨੇ ਘਰ ਦੇ ਵੀ ਤੈਨੂੰ ਪਿੰਡ ਦੀ ਗੱਲ ਕਿਵੇਂ ਪਤਾ ਲੱਗ ਜਾਂਦੀ, ਨਾਲੇ ਤੂੰ ਗੇਟੋਂ ਬਾਹਰ ਨਹੀਂ ਜਾਂਦੀ। ਹੁਣ ਕੀ ਦੱਸਾਂ, ਨਿਊਜ਼ ਤਾਂ ਮੇਰੇ ਘਰੇ ਆਪ ਆ ਜਾਂਦੀ ਹੈਗੀ।
ਨਹੀਂ, ਸੱਚੀ ਗੱਲ ਆ ਸੈਰੀ, ਮੈਂ ਵੀ ਜਿੰਨਾ ਚਿਰ ਤੈਨੂੰ ਦੱਸਦੀ ਨਹੀਂ ਨਾ, ਮੇਰਾ ਤਾਂ ਨਾ ਦਿਲ ਦੇ ਵਿੱਚ ਅੱਗ ਲੱਗਣੀ ਖੋਹ ਪੈ ਜਾਂਦੀ ਆ। ਮੈਨੂੰ ਤਾਂ ਰੋਟੀ ਦੀ ਭੁੱਖ ਨਹੀਂ ਲੱਗਦੀ ਜਿੰਨੀ ਤੇਰੀ ਭੁੱਖ ਲੱਗਦੀ ਆ ਵੀ ਛੇਤੀ ਸੈਰੀ ਨੂੰ ਦੱਸਾਂ ਜਾ ਕੇ।
ਨਹੀਂ ਫਿਰ ਆਪਾਂ ਪੱਕੀਆਂ ਸਹੇਲੀਆਂ ਨਹੀਂ ਹੈਗੀਆਂ, ਫਿਰ ਹੋਰ ਦੱਸਾਂਗੇ ਕਿਹਨੂੰ ਜੇ ਗੱਲ ਇੱਕ ਦੂਜੇ ਕੋਲ ਨਹੀਂ ਕਰਾਂਗੇ।
ਨੀ ਜੈ ਵੱਡੇ ਦੀ ਏ, ਨੀ ਮੇਰਾ ਤਾਂ ਦਿਲ ਨਾ ਉਹਦੀਆਂ ਗੱਲਾਂ ਸੁਣ ਕੇ ਖੁਸ਼ ਇੰਨਾ ਹੋਇਆ। ਮੈਂ ਤਾਂ ਨਾਲੇ ਕਹਿ ਤਾ, ਮੈਂ ਕਿਹਾ ਨਾਲੇ ਐਂ ਕਰ ਤੂੰ ਆਪਦੇ ਵੀ ਇਹਨੂੰ ਦਿਓਰ ਨੂੰ ਹੀ ਰੱਖ ਲਾ।
ਹਾਂ।
ਉਹਦੇ ਨਾਲ ਜੰਟੇ ਨਾਲੋਂ ਉਹ ਤਾਂ ਫਿਰ ਵੀ ਚੱਲ ਸੋਹਣਾ ਸੁਨੱਖਾ ਗਾ ਭਾਈ, ਉਹ ਤਾਂ ਹੁਣ ਅੱਧ ਖੜ ਜਾ ਬੁੜਾ ਹੋਇਆ ਪਿਆਗਾ ਹੈ, ਉਦੋਂ ਤਾਂ ਕੀ ਲੈਣਾਗਾ।
ਹਾਂ, ਸਹੀ ਗੱਲ ਆ। ਹੂੰ ਹੂੰ।
ਨਾਲੇ ਭੈਣੇ ਮੈਂ ਵੀ ਤੀਲੀ ਜਿਹੀ ਲਾਈ ਆਈ।
ਵਧੀਆ ਕਰਿਆ।
ਹਾਂ।
ਚੱਲ ਐਂ ਕਰਦੇ ਆਂ, ਅੰਦਰ ਬਹਿਨੇ ਆਂ, ਮੈਂ ਵੀ ਤੈਨੂੰ ਉਰੇ ਖੜਾ।